ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਤੇ ਲੁਧਿਆਣੇ ਦੀ ਲੋਕ ਸਭਾ ਕਨਸਟੀਟੂਐਂਸੀ ਬਾਰੇ ਤੁਹਾਨੂੰ ਕੁਝ ਤੱਥ ਦੱਸ ਦਿੰਦੇ ਹਾਂ। ਲੁਧਿਆਣਾ ਲੋਕ ਸਭਾ ਕਨਸਟੀਟੂਐਂਸੀ ਦੇ ਵਿੱਚ ਨੌਂ ਐਮਐਲਏਜ਼ ਹੈਗੇ ਨੇ, ਯਾਨੀ ਕਿ ਜਿਹੜੇ ਐਮਐਲਏਜ਼ ਨੇ, ਨੌਂ ਐਮਐਲਏ ਲੁਧਿਆਣੇ ਤੋਂ ਲੋਕ ਸਭਾ ਦੀ ਕਨਸਟੀਟੂਐਂਸੀ ਨੂੰ ਰਿਪਰੈਜ਼ੈਂਟ ਕਰਦੇ ਨੇ, ਯਾਨੀ ਕਿ ਉਹਨਾਂ ਇਲਾਕਿਆਂ ਦੇ ਵਿੱਚ ਮਿਲਾ ਕੇ ਸਾਰੀ ਜਿਹੜੀ ਚੋਣ ਹੋਣੀ ਹੈ ਉਹ ਐਮਪੀ ਦੇ ਵੋਟਸ ਵੱਲ ਜਾਵੇਗੀ, ਜਿੱਦਾਂ ਕਿ ਲੁਧਿਆਣਾ ਸੈਂਟਰਲ, ਲੁਧਿਆਣਾ ਨਾਰਥ, ਲੁਧਿਆਣਾ ਈਸਟ, ਲੁਧਿਆਣਾ ਵੈਸਟ, ਆਤਮਨਗਰ, ਗਿੱਲ, ਦਾਖਾ, ਜਗਰਾਉਂ, ਇਹ ਹੈਗੇ ਨੇ ਐਮਐਲਏ ਦੇ ਹਲਕੇ ਜਿਨ੍ਹਾਂ ਦੇ ਵਿੱਚ ਐਮਪੀ ਵਾਸਤੇ VOTING ਪਵੇਗੀ ਤੇ ਇਹ ਸਾਰਾ ਲੁਧਿਆਣਾ ਦੀ ਕਨਸਟੀਟੂਐਂਸੀ ਬਣਦੀ ਹੈ। ਹਾਲਾਂਕਿ ਜਿਹੜਾ ਲੁਧਿਆਣੇ ਦਾ ਜ਼ਿਲ੍ਹਾ ਹੈ ਉਸ ਦੇ ਵਿੱਚ ਹੋਰ ਵੀ ਕਾਫੀ ਇਲਾਕੇ ਨੇ, ਉਹ ਲੁਧਿਆਣਾ ਕਨਸਟੀਟੂਐਂਸੀ ਦੀ ਸੀਟ ਦੇ ਵਿੱਚ ਉਹਨਾਂ ਦੀਆਂ ਵੋਟਾਂ ਕੁਝ ਹੋਰ ਜਿਹੜੀ ਸੀਟ ਨੇ ਉਹਨਾਂ 'ਚ ਜਾਣਗੇ, ਜਿੱਦਾਂ ਕਿ ਫਤਿਹਗੜ੍ਹ ਸਾਹਿਬ ਦੀ ਜਿਹੜੀ ਸੀਟ ਹੈ ਉਹਦੇ ਵਿੱਚ ਸਾਹਨੇਵਾਲ ਦਾ ਇਲਾਕਾ ਜਾਵੇਗਾ, ਕਿਉਂਕਿ ਲੁਧਿਆਣਾ ਵੱਡਾ ਸਾਈਜ਼ ਉਹਦਾ, ਇਸ ਕਰਕੇ ਸਾਰਾ ਜ਼ਿਲ੍ਹਾ ਜਿਹੜਾ ਹੈ ਇੱਕ ਸੀਟ ਦੇ ਵਿੱਚ ਨਹੀਂ ਸਮਾਉਂਦਾ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੁਧਿਆਣੇ ਦਾ ਕੀ ਇਤਿਹਾਸ ਰਿਹਾ। ਲੁਧਿਆਣੇ ਨੇ ਲਗਭਗ ਪਿਛਲੇ ਅਗਰ ਤੀਹ ਪੈਂਤੀ ਸਾਲਾਂ ਦੀ ਗੱਲ ਕਰੀਏ ਤੇ ਕਾਂਗਰਸ ਪਾਰਟੀ ਤੇ ਅਕਾਲੀ ਦਲ ਨੂੰ ਲਗਭਗ ਬਰਾਬਰ ਹੀ ਵਾਰ ਚੁਣਿਆ ਹੈ। ਉੱਨੀ ਸੌ ਉਨਾਨਵੇਂ ਯਾਨੀ ਉੱਨੀ ਸੌ ਨੜਿੰਨਵੇਂ ਦੇ ਵਿੱਚ ਅਕਾਲੀ ਦਲ ਦੇ ਐਮਪੀ ਰਜਿੰਦਰ ਕੌਰ ਬੁਲਾਰਾ ਸੀਗੇ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਗੁਰਚਰਨ ਸਿੰਘ ਗਾਲਿਬ ਇੱਕ ਵਾਰੀ ਬਣਦੇ ਨੇ, ਕਾਂਗਰਸ ਤੋਂ ਐਮਪੀ ਬਣਦੇ ਨੇ ਲੁਧਿਆਣਾ ਦੇ ਵਾਸਤੇ। ਉੱਨੀ ਸੌ ਛਿਆਨਵੇਂ ਦੇ ਵਿੱਚ ਅਮਰੀਕ ਸਿੰਘ ਆਲੀਵਾਲ ਅਕਾਲੀ ਦਲ ਤੋਂ ਐਮਪੀ ਬਣਦੇ ਨੇ ਤੇ ਅਠਾਨਵੇਂ ਦੇ ਵਿੱਚ ਇੱਕ ਵਾਰੀ ਫੇਰ ਬਣਦੇ ਨੇ। ਤੁਹਾਨੂੰ ਯਾਦ ਹੋਣਾ ਵਾਜਪਾਈ ਜੀ ਦੀ ਸਰਕਾਰ ਸੀਗੀ, ਉਹ ਇੱਕ ਦੋ ਵਾਰੀ ਜਿਹੜਾ ਆਉਂਦੀ ਹੈ ਤੇ ਉਸ ਦੇ ਬਾਅਦ ਇਹ ਥੋੜੀ ਦੇਰ ਲਈ ਦੂਜੀ ਕੋਲੀਸ਼ਨ ਗਵਰਨਮੈਂਟ ਵੀ ਆਉਂਦੀ ਹੈ, ਸੋ ਉਹ ਦੋ ਵਾਰੀ ਇਲੈਕਸ਼ਨ ਦੇ ਵਿੱਚ ਅਮਰੀਕ ਸਿੰਘ ਆਲੀਵਾਲ ਜੇਤੂ ਰਹੇ ਸੀਗੇ। ਲੇਕਿਨ ਉੱਨੀ ਸੌ ਨੜਿੰਨਵੇਂ ਦੇ ਵਿੱਚ ਇੱਕ ਵਾਰ ਫੇਰ ਤੋਂ ਗੁਰਚਰਨ ਸਿੰਘ ਗਾਲਿਬ ਆਉਂਦੇ ਨੇ ਜੋ ਕਿ ਲੁਧਿਆਣੇ ਤੋਂ ਜਿੱਤ ਹਾਸਲ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਸ਼ਰਨਜੀਤ ਸਿੰਘ ਢਿੱਲੋਂ ਅਕਾਲੀ ਦਲ ਤੋਂ ਜਿਹੜਾ ਮੁੜ ਕੇ ਜੇਤੂ ਹੁੰਦੇ ਨੇ। ਦੋ ਹਜ਼ਾਰ ਨੌਂ ਦੇ ਵਿੱਚ ਮਨੀਸ਼ ਤਿਵਾਰੀ ਨੂੰ ਲਿਆਂਦਾ ਜਾਂਦਾ ਹੈ। ਇਦਾਂ ਆਖਿਆ ਜਾਂਦਾ ਕਿ ਆਊਟਸਾਈਡਰ ਕੋਈ ਆ ਕੇ ਜਿੱਤਦਾ ਨਹੀਂ, ਲੇਕਿਨ ਮਨੀਸ਼ ਤਿਵਾਰੀ ਦਾ ਵੀ ਲੁਧਿਆਣੇ ਦੇ ਨਾਲ ਜਿਹੜੇ ਰੂਟਸ ਹੈ ਉਹ ਕਨੈਕਟਡ ਰਹੇ ਹੈ ਤੇ ਸਰਾਭਾ ਨਗਰ ਵਿਖੇ ਮਨੀਸ਼ ਤਿਵਾਰੀ ਦਾ ਘਰ ਵੀ ਹੈਗਾ। ਤੇ ਦੋ ਹਜ਼ਾਰ ਨੌਂ ਦੇ ਵਿੱਚ ਮਨੀਸ਼ ਤਿਵਾਰੀ ਕਾਂਗਰਸ ਵੱਲੋਂ ਜਿਹੜਾ ਹੈ ਉਹ ਜੇਤੂ ਹੁੰਦੇ ਨੇ ਤੇ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹ ਐਮਪੀ ਰਹਿੰਦੇ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਮਨੀਸ਼ ਤਿਵਾਰੀ ਚੋਣ ਨਹੀਂ ਲੜਦੇ, ਰਵਨੀਤ ਸਿੰਘ ਬਿੱਟੂ ਨੂੰ ਲਿਆ ਜਾਂਦਾ ਹੈ ਤੇ ਰਵਨੀਤ ਸਿੰਘ ਬਿੱਟੂ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੋ ਵਾਰ ਦੇ ਐਮਪੀ ਲੁਧਿਆਣੇ ਤੋਂ ਬਣ ਜਾਂਦੇ ਨੇ। ਸੋ ਲਗਾਤਾਰ ਦੂਜੀ ਵਾਰ ਜਿੱਤਦੇ ਨੇ ਰਵਨੀਤ ਸਿੰਘ ਬਿੱਟੂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਿੱਤੇ ਸੀ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਭਾਜਪਾ ਦੇ ਵਿੱਚ ਜਾ ਚੁੱਕੇ ਨੇ। ਤੇ ਹੁਣ ਰਾਜਾ ਵੜਿੰਗ ਤੇ ਜਿਹੜਾ ਹੈ ਉਹ ਕਾਂਗਰਸ ਵੱਲੋਂ ਨੇ, ਬਿੱਟੂ ਭਾਜਪਾ ਵੱਲੋਂ, ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋਂ। ਆਮ ਆਦਮੀ ਪਾਰਟੀ ਜੇ ਜਿੱਤਦੀ ਹੈ ਤਾਂ ਪਹਿਲੀ ਵਾਰੀ ਲੁਧਿਆਣੇ ਦਾ ਐਮਪੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਹੋਵੇਗਾ। ਸੋ ਇਹ ਸੀਗਾ ਲੁਧਿਆਣਾ ਦਾ ਜਿਹੜਾ ਐਮਪੀ ਇਲੈਕਸ਼ਨ ਹੋਣਾ, ਉਹਦਾ ਕੁਝ ਵੇਰਵਾ। ਤੇ ਜਿੱਦਾਂ ਤੁਹਾਨੂੰ ਦੱਸਿਆ, ਨੌਂ ਇਹਦੇ ਵਿੱਚ ਹਲਕੇ ਹੈਗੇ ਨੇ ਜੋ ਕਿ ਐਮਐਲਏਜ਼ ਨੂੰ, ਨੌਂ ਐਮਐਲਏਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। ਨੱਬੇ ਪਰਸੈਂਟ ਇਹ ਜਿਹੜਾ ਸ਼ਹਿਰੀ ਇਲਾਕਾ ਹੈਗਾ, ਕਿਉਂਕਿ ਜਿਹੜਾ ਲੁਧਿਆਣਾ ਸਿਟੀ ਹੈ ਆਲਮੋਸਟ ਸਾਰਾ ਹੀ ਇਹਦੇ ਨਾਲ ਕਵਰ ਹੁੰਦਾ, ਤੇ ਨਵੇਂ ਵੀ ਜਿਹੜੇ ਇਲਾਕੇ ਜਿੱਦਾਂ ਕਿ ਗਿੱਲ ਹੈ, ਉਹ ਵੀ ਕਾਫੀ ਜ਼ਿਆਦਾ ਸ਼ਹਿਰੀ ਹੋ ਚੁੱਕਾ ਹੈ। ਜੇ ਆਪਾਂ ਗੱਲ ਕਰੀਏ ਦਾਖੇ ਦੀ, ਉੱਥੇ ਵੀ ਥੋੜਾ ਬਹੁਤ ਅਰਬਨ ਏਰੀਆ ਹੈਗਾ ਤੇ ਜਗਰਾਉਂ ਵੀ ਇਹਦੇ ਵਿੱਚ ਪੈਂਦਾ ਹੈ। ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਜ਼ਿਆਦਾਤਰ ਸ਼ਹਿਰੀ ਖੇਤਰ ਇੱਥੇ ਪੈਂਦਾ ਹੈ। ਤੇ ਵੇਖਣਾ ਹੋਵੇਗਾ ਕਿ ਇਸ ਵਾਰ ਕੌਣ ਜੇਤੂ ਹੁੰਦਾ ਹੈ, ਕਿਉਂਕਿ ਬਿੱਟੂ ਹਾਲਾਂਕਿ ਸਿਟਿੰਗ ਕੈਂਡੀਡੇਟ ਨੇ, ਲੇਕਿਨ ਉਹ ਭਾਜਪਾ ਜਾ ਚੁੱਕੇ ਨੇ। ਸੋ ਰਾਜਾ ਵੜਿੰਗ ਨੂੰ ਲਿਆਂਦਾ ਗਿਆ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਤੇ ਰਣਜੀਤ ਸਿੰਘ ਢਿੱਲੋਂ ਜਿਹੜੇ ਪੁਰਾਣੇ ਅਕਾਲੀ ਰਹੇ ਨੇ ਤੇ ਲੁਧਿਆਣਾ ਦੇ ਵਿੱਚ ਉਹਨਾਂ ਦਾ ਬੇਸ ਚੰਗਾ ਹੈਗਾ। ਪੱਪੀ ਪ੍ਰਾਸ਼ਰ ਜੋ ਕਿ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ, ਹੁਣ ਆਮ ਆਦਮੀ ਪਾਰਟੀ 'ਚ ਨੇ। ਉਹਨਾਂ ਦਾ ਪਹਿਲੀ ਵਾਰ ਐਮਐਲਏ ਬਣਨ ਤੋਂ ਬਾਅਦ ਹੀ ਐਮਪੀ ਦੀ ਸੀਟ ਮਿਲਣਾ ਕਾਫੀ ਲੋਕਾਂ ਨੂੰ ਹੈਰਾਨ ਜ਼ਰੂਰ ਕੀਤਾ ਉਹਨੇ, ਲੇਕਿਨ ਉਹ ਔਖਾ ਕੰਪੀਟੀਸ਼ਨ ਦੇ ਸਕਦੇ ਨੇ ਰਾਜਾ ਵੜਿੰਗ, ਰਵਨੀਤ ਬਿੱਟੂ ਤੇ ਰਣਜੀਤ ਸਿੰਘ ਢਿੱਲੋਂ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।